ਤੇ ਕਈ ਫੜਾਉਣ ਲਈ ਨੰਬਰ ਆਉਂਦੇ ਨੇ, ਜੋ ਇਹਨਾਂ ਦੋਨਾਂ ਕੰਮਾਂ ਨੂੰ ਗੁਰੂ ਘਰ ਮੰਗਣ ਆਉਂਦੇ ਨੇ। ਆਸਾਂ ਕਦੇ ਨਹੀਂ ਹੋਣੀ ਪੂਰੀ, ਰਹਿ ਗਈ ਸ਼ਰਧਾ ਜਦੋਂ ਅਧੂਰੀ, ਮਿਲਣੀ ਸਜ਼ਾ ਪਤੰਦਰੋ ਪੂਰੀ, ਸੂਲੀ ਚੜ੍ਹਨਾ ਪੈਣਾ ਏ। ਉਹ ਜਿੰਨੇ ਮਰਜ਼ੀ ਪਾਪ ਕਮਾ ਲਿਓ, ਲੇਖਾ ਭਰਨਾ ਪੈਣਾ ਏ। ਜਿੰਨੇ ਮਰਜ਼ੀ ਪਾਪ ਕਮਾ ਲਿਓ, ਲੇਖਾ ਭਰਨਾ ਪੈਣਾ ਏ। ਉਹ 746 ਨੇ ਹਜ਼ਾਰ ਬਦਲੇ, ਉਹ ਕਾਹਤੋਂ ਘੱਟ ਗਿਣਤੀ ਬਲੀਵ ਕਰਿਓ। ਉਹ ਦੱਸਾਂ ਤੁਹਾਨੂੰ ਸੱਚ ਜਿਹੜਾ ਕੌੜਾ ਲੱਗਦਾ ਏ, ਉਹ ਮਾਈਂਡ ਨਾਲ ਗੱਲ ਨੂੰ ਰਿਸੀਵ ਕਰਿਓ। ਉਹ ਇੱਕ ਹੱਥ ਨਾਲ ਨਹੀਂ ਉਹ ਤਾੜੀ ਵੱਜਦੀ, ਉਹ ਜਿਵੇਂ ਰਫਲ ਨਾ ਚੱਲੇ ਯਾਰੋ ਰੌਂਦ ਤੋਂ ਬਿਨਾਂ। ਉਹ ਕੁੜੀਆਂ ਦੇ ਪਿੱਛੇ 10 ਸਾਲੀ ਕਰਤੀ, ਪਰ ਮੁੰਡਾ ਨਾ ਕੋਈ ਮਾੜਾ ਰਿਸਪੌਂਸ ਤੋਂ ਬਿਨਾਂ। ਉਹ ਪਰ ਮੁੰਡਾ ਨਾ ਕੋਈ ਮਾੜਾ ਰਿਸਪੌਂਸ ਤੋਂ ਬਿਨਾਂ। ਉਹ ਬਾਪੂ ਜੀ ਨੇ ਲਾਡਲੀ ਕਾਲਜ ਭੇਜਤੀ, ਪਰ ਚਾਚੇ ਨੂੰ ਭਤੀਜੀ ਲੱਭੀ ਮੂਵੀ ਵੇਖਦੀ। ਸਾਰੇ ਟੱਬਰ ਦਾ ਪਿੰਡ 'ਚ ਹਜਾ ਲੱਥਿਆ, ਉਹ ਦੱਸੋ ਕਿਵੇਂ ਬੰਦ ਹੋ ਭਰੂਣ ਹੱਤਿਆ। ਉਹ ਪੁੱਤ ਮਾੜਾ ਹੋ ਜੇ ਤਾਂ ਸਬਰ ਹੋ ਜਾਂਦਾ ਏ, ਉਹ ਮਿਹਣਾ ਧੀ ਦਾ ਤਾਂ ਮਾਰ ਦਿੰਦਾ ਮੌਤ ਤੋਂ ਬਿਨਾਂ। ਉਹ ਕੁੜੀਆਂ ਦੇ ਪਿੱਛੇ 10 ਸਾਲੀ ਕਰਤੀ ਹੋ, ਪਰ ਮੁੰਡਾ ਨਾ ਕੋਈ ਮਾੜਾ ਰਿਸਪੌਂਸ ਤੋਂ ਬਿਨਾਂ, ਪਰ ਮੁੰਡਾ ਨਾ ਕੋਈ ਮਾੜਾ ਰਿਸਪੌਂਸ ਤੋਂ ਬਿਨਾਂ। ਵੇ ਕੀ ਪੁੱਛਦਾ ਵੇਂ ਯਾਰਾ, ਕੀ ਦੱਸਦਾ, ਵੇ ਜੋ ਜੀ ਆਇਆ ਤੇਰੇ ਜੀ ਦੱਸਦਾ। ਓਨਾ ਧਰਤੀ ਦਾ ਹੋਣਾ ਵੀ ਨਹੀਂ ਭਾਰ ਸੋਹਣਿਆ ਵੇ, ਜਿੰਨਾ ਜਿੰਦੜੀ ਨੂੰ ਤੇਰੇ ਨਾਲ, ਉਹ ਜਿੰਦੜੀ ਨੂੰ ਤੇਰੇ ਨਾਲ ਪਿਆਰ ਸੋਹਣਿਆ ਵੇ, ਜਿੰਨਾ ਜਿੰਦੜੀ ਨੂੰ ਤੇਰੇ ਨਾਲ ਪਿਆਰ ਸੋਹਣਿਆ। ਹਾਏ ਜਿੰਦੜੀ ਰਹੀ ਤਾਂ ਜਿੱਥੇ ਚਾਹੇ ਅਜਮਾ ਲਵੀਂ, ਚਾਹੇ ਇਹਨਾਂ ਹੱਡੀਆਂ ਦਾ ਸੁਰਮਾ ਬਣਾ ਲਵੀਂ, ਸੁਰਮਾ ਬਣਾ ਲਵੀਂ ਵੇ ਸੁਰਮਾ ਬਣਾ ਲਵੀਂ। ਜਿੰਦ ਦਿੱਤੀ ਆ ਤੇਰੇ ਤੋਂ ਅੱਜ ਵਾਰ ਸੋਹਣਿਆ ਵੇ, ਇਹਨਾਂ ਜਿੰਦੜੀ ਨੂੰ ਤੇਰੇ ਨਾਲ, ਉਹ ਜਿੰਦੜੀ ਨੂੰ ਤੇਰੇ ਨਾਲ ਪਿਆਰ ਸੋਹਣਿਆ ਵੇ, ਇਹਨਾਂ ਜਿੰਦੜੀ ਨੂੰ ਤੇਰੇ ਨਾਲ ਪਿਆਰ ਸੋਹਣਿਆ।